ਹਿੰਦੀ ਸਿਨੇਮਾ ਦੇ ਦਿੱਗਜ ਅਭਿਨੇਤਾ mukesh khanna ਹਮੇਸ਼ਾ ਹੀ ਆਪਣੇ ਬਿਆਨ ਕਾਰਨ ਸੁਰਖੀਆਂ ਵਿੱਚ ਰਹਿੰਦੇ ਨੇ। ਉਹ ਰਾਜਨੀਤੀ ਤੋਂ ਲੈ ਕੇ bollywood ਤੱਕ ਦੇ ਮੁੱਦਿਆਂ ਤੇ ਨਿਡਰਤਾ ਦੇ ਨਾਲ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਪਾਨ ਮਸਾਲਾ ਦੀ ਐਡ ਕਰਨ ਵਾਲੇ ਸਿਤਾਰਿਆਂ ਤੇ ਆਪਣਾ ਗੁੱਸਾ ਕੱਢਿਆ ਹੈ। ਕਈ bollywood ਸਿਤਾਰੇ ਪਾਨ ਮਸਾਲਾ ਦਾ ਇਸ਼ਤਿਹਾਰ ਕਰਦੇ ਨੇ। ਇਸ ਕਾਰਨ ਕੰਗਨਾ ਰਣੌਤ ਸਮੇਤ ਕਈ ਸਿਤਾਰਿਆਂ ਨੇ ਉਹਨਾਂ ਨੂੰ ਝਿੜਕਿਆ ਹੈ। ਸ਼ਕਤੀਮਾਨ ਸਟਾਰਰ ਅਦਾਕਾਰ mukesh khanna ਨੇ ਵੀ ਹੁਣ ਇਹਨਾਂ ਸੈਲੈਬਸ ਤੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਅਦਾਕਾਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਫੋਟੋ ਦੇ ਵਿੱਚ ਇੱਕ ਪਾਸੇ ਜਿੱਥੇ ਅਜੇ ਦੇਵਗਨ ਪਾਨ ਮਸਾਲਾ ਦੇ ਇਸ਼ਤਿਹਾਰ ਦੇ ਵਿੱਚ ਨਜ਼ਰ ਆ ਰਹੇ ਨੇ, ਉੱਥੇ ਹੀ ਦੂਜੇ ਪਾਸੇ ਮਹੇਸ਼ ਮਾਂਜਰੇਕਰ ਵਿਗਿਆਪਨ ਕਰ ਰਹੇ ਨੇ। ਇਸ ਪੋਸਟ ਦੇ ਨਾਲ mukesh khanna ਨੇ ਕੈਪਸ਼ਨ ਵੀ ਦਿੱਤਾ ਹੈ। ਇਸ ਵੱਡੇ ਚੌੜੇ ਕੈਪਸ਼ਨ ਵਿੱਚ ਉਹਨਾਂ ਨੇ ਲਿਖਿਆ ਕਿ ਇਸ਼ਤਿਹਾਰਬਾਜ਼ੀ ਦੀ ਦੁਨੀਆ ਚਮਕੀਲੇ ਅਤੇ ਪੈਸੇ ਦੀ ਦੁਨੀਆ ਬਣ ਗਈ ਹੈ। ਪੈਸਾ ਸੁੱਟੋ ਅਤੇ ਸ਼ੋਅ ਦੇਖੋ, ਪੈਸਾ ਦਿਓ ਅਤੇ ਕੁਝ ਵੀ ਕਹੋ, ਇਸ ਦਾ ਉਦੇਸ਼ ਹੈ। ਮਾਡਲਾਂ ਅਤੇ ਅਦਾਕਾਰਾਂ ਦੀ ਸਮਾਜ ਪ੍ਰਤੀ ਜ਼ਿੰਮੇਵਾਰੀ ਨਾਮੁਮਕਿਨ ਹੋ ਗਈ ਹੈ, ਚਾਹੇ ਉਹ ਕਿਸੇ ਵੀ ਚੀਜ਼ ਬਾਰੇ ਹੋਵੇ। ਨਹੀਂ, ਇਹ ਉਹਨਾਂ ਦਾ ਧਰਮ ਬਣ ਗਿਆ ਹੈ ਕਿਉਂਕਿ ਉਹਨਾਂ ਨੂੰ ਇਸ ਕੰਮ ਲਈ ਪੈਸੇ ਮਿਲ ਰਹੇ ਨੇ। mukesh khanna ਨੇ ਅੱਗੇ ਕਿਹਾ, ਪੈਸਾ, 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 ਤੁਸੀਂ ਕਿੰਨਾ ਪੈਸਾ ਕਮਾਓਗੇ ਇਸ ਤੱਥ ਦੇ ਬਾਵਜੂਦ ਕਿ ਤੁਹਾਡੇ ਕੋਲ ਕਾਫੀ ਹੈ। ਹਾਂ, ਮੈਂ ਵੱਡੇ ਸਿਤਾਰਿਆਂ ਦੀ ਗੱਲ ਕਰ ਰਿਹਾ ਹਾਂ। ਇਸ਼ਤਿਹਾਰ ਬਣਾਉਣ ਵਾਲੇ ਅਤੇ ਕਲਾਕਾਰ ਮਦਾਰੀ ਹੋ ਗਏ ਨੇ, ਆਪਣੇ ਪੈਰਾਂ ਤੇ ਬਾਂਦਰਾਂ ਦਾ ਨਾਚ ਦਿਖਾ ਰਹੇ ਨੇ। ਚਾਹੇ ਉਹ ਜੰਗਲੀ ਰੰਮੀ ਹੋਵੇ, ਗੁਟਕਾ, ਸ਼ਰਾਬ ਹੋਵੇ, ਇਹ ਲੋਕ ਉਤਪਾਦ ਦੀ ਭਰੋਸੇਯੋਗਤਾ ਦੀ ਜਾਂਚ ਕੀਤੇ ਬਿਨਾਂ ਕੁਝ ਵੀ ਕਹਿ ਰਹੇ ਨੇ, ਕਿਉਂਕਿ ਇਸ ਲਈ ਇਹਨਾਂ ਨੂੰ ਭਾਰੀਆਂ ਰਕਮਾਂ ਦਿੱਤੀਆਂ ਜਾਂਦੀਆਂ ਹਨ ਅਤੇ ਉਸ ਨੂੰ ਫੀਸ ਦਾ ਨਾਮ ਦਿੱਤਾ ਗਿਆ ਹੈ। ਮਹਾਭਾਰਤ ਦੇ ਅਭਿਨੇਤਾ ਨੇ ਅੱਗੇ ਕਿਹਾ, ਸਮਾਜ, ਨੌਜਵਾਨਾਂ, ਸਿਹਤ ਅਤੇ ਲੋਕਾਂ ਦੇ ਦਿਮਾਗ ਤੇ ਇਸ ਦੇ ਮਾੜੇ ਪ੍ਰਭਾਵ ਬਾਰੇ ਕੋਈ ਨਹੀਂ ਸੋਚਦਾ, ਨਾ ਸਰਕਾਰ, ਨਾ ਪੁਲਿਸ, ਨਾ ਹੀ ਸੋਸ਼ਲ ਮੀਡੀਆ ਤੇ ਚੱਲ ਰਹੇ ਵੱਖ-ਵੱਖ ਪਲੇਟਫਾਰਮ। ਇਹ ਗੰਦਗੀ ਕਦੋਂ ਰੁਕੇਗੀ? ਵੱਡੀ ਗੱਲ, ਇਸ ਗੰਦਗੀ ਨੂੰ ਕੌਣ ਰੋਕੇਗਾ? ਉਹਨਾਂ ਦੇ ਇਸ ਬਿਆਨ ਤੋਂ ਬਾਅਦ ਉਹ ਇੱਕ ਵਾਰ ਫਿਰ ਤੋਂ ਸੁਰਖੀਆਂ ਦਾ ਹਿੱਸਾ ਬਣ ਗਏ ਨੇ। ਉਹਨਾਂ ਦੀ ਇਸ ਪੋਸਟ ਤੇ ਕੁਝ ਯੂਜ਼ਰਸ ਉਹਨਾਂ ਦੇ ਹੱਕ ਦੇ ਵਿੱਚ ਨੇ ਤੇ ਕੁਝ ਉਹਨਾਂ ਦੇ ਖਿਲਾਫ ਨਜ਼ਰ ਆ ਰਹੇ ਨੇ।